ਆਹ ਲਾ ਕੈਮਰਾ ਬੰਦ ਹੋ ਗਿਆ। ਇਹਦੀ ਬੈਟਰੀ ਖਤਮ ਹੋ ਗਈ। ਕੈਮਰਾ ਆਪਣੇ ਦੋਵੇਂ ਦੋਨੇ ਕੈਮਰੇ ਬੰਦ ਹੋ ਗਏ। ਇਧਰ ਵੀ ਕੈਮਰਾ ਬੰਦ ਹੋ ਗਿਆ। ਤੇ ਮੋਟਰਸਾਈਕਲ ਵੀ ਡਿੱਗ ਵੀ ਆਸੀ ਇੱਕ ਵਾਰੀ। ਤੁਕਿਆਂ ਕਾਗੜਾ ਜਿੱਦ ਤੁਹਾਨੂੰ ਦੱਸਿਆ ਸੀ ਕਾਗੜਾ ਫੋਰਟ। ਇਹ ਕਾਂਡੇ ਦਾ ਕਿਲਾ ਸਾਡੇ ਬੈਕ ਤੋਂ ਤੁਸੀਂ ਦੇਖ ਰਹੇ ਹੋ। ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਵੀ ਰਾਜ ਰਿਹਾ। ਇਹਦੇ ਅੰਦਰ ਇੱਕ ਵਾਰ ਮੈਂ ਗਿਆ ਸੀ। ਇਹਦੇ ਵਿੱਚ ਸਾਰੀ ਹਿਸਟਰੀ ਜੇ ਤੁਸੀਂ ਦੇਖਣੀ ਹੈ ਤਾਂ ਇੱਥੇ ਤੁਸੀਂ ਵਿజిਟ ਕਰ ਸਕਦੇ ਹੋ। ਕਾਗੜਾ ਫੋਰਟ ਇਹਦੇ ਬੈਕ ਸਾਈਡ ਤੇ ਕਿਲੇ ਦੀ ਬੈਕ ਸਾਈਡ ਤੇ ਬਹੁਤ ਛੋਟਾ ਜਿਹਾ ਸਾਹਮਣੇ ਇੱਕ ਦਰਖਤ ਦਿਖ ਰਿਹਾ। ਉਹ ਬਿਲਕੁ ਉਹ ਇੱਕ ਬਹੁਤ ਵੱਡੀ ਗਰਾਊਂਡ ਹੈ ਜਦੋਂ ਤੁਸੀਂ ਕਿਲੇ ਦੇ ਟਾਪ ਤੇ ਜਾਓਗੇ ਤੁਹਾਨੂੰ ਉਹ ਗਰਾਊਂਡ ਉੱਥੋਂ ਦਿਖੇਗੀ ਜਾਂ ਤੁਸੀਂ ਇਹਨੂੰ ਗੂਗਲ ਮੈਪ ਤੇ ਵੀ ਦੇਖ ਸਕਦੇ ਹੋ ਉਹ ਗਰਾਊਂਡ ਇੰਨੀ ਕਿ ਸੋਹਣੀ ਉੱਥੇ ਸਾਰੇ ਜਿਹੜੇ ਕਿਲੇ ਦੇ ਵਿੱਚ ਜਿੰਨੀ ਵੀ ਸਾਨਾ ਰਹਿੰਦੀ ਸੀ ਸਾਰੀ ਉੱਥੇ ਵਿਹਾਸ ਕਰਿਆ ਕਰਦੀ ਸੀ ਕਿਦਾਂ ਚੱਲਿਆ ਰਾਈਟ ਤੇ ਹਾਂ ਆ ਵੀ ਗੱਲਾਂ ਰਾਈਟ ਤੇ ਬਾਕਸ ਵੱਡੇ ਕਰਨਾ ਲੱਗ ਪਏ ਬਾਕਸ ਵੱਡੇ ਆ ਬਰੇ ਲੱਗ ਜੇ ਜਿਆਦਾ ਹੁੰਦਾ ਨਾ ਲੱਗੇ ਜੀ ਕਿੰਨੇ ਡੰਗਰਾਂ ਤੋਂ ਲੱਗੇ ਜੀ ਅੱਜ ਚੌਂ ਦੇ ਲੱਗਣਾ ਹੋਰ ਓਕੇ ਵੀਰਵਿਲਿੰਗ ਚੱਲੇ ਲੋ ਜੀ ਮਾਰਨਿੰਗ ਰਾਈਡ ਤੇ ਨਿਕਲੇ ਆਪਾਂ ਅੱਜ ਆਪਾਂ ਜਾਵਾਂਗੇ ਵੀਰਵਿਲਿੰਗ ਲੋ ਜੀ ਮਾਰਾ ਕੰਨੀ ਮਰਜੀ ਫੜਾ ਦਿਓ ਜੀ 1 2 3 4 5 6 7 8 9 10 11 12 13 14 15 16 17 18 19 ਇਹ ਹੋ ਗਿਆ 10000 ਰੁਪਏ ਇੰਨੇ ਰੁਪਏ ਦੇ ਵਿੱਚ ਅਸੀਂ ਦੇਖੋ ਤੁਸੀਂ ਕਿੰਨਾ ਘੁੰਮੇ ਹੋਣਾ ਇਹ ਹੀ ਫੜਾ ਮੋਟਰਸਾਈਕਲ ਰਾਈਡਰ ਜਲੰਧਰ ਸ਼ਾਰਪੁਰਾ ਟਾਂਗੜਾ ਸਹੀ ਰੂਟ ਹੈ ਨਾ ਚਲੋ 46 ਘੰਟੇ ਦੱਸ ਰਿਹਾ ਜੀ ਇੱਥੋਂ ਦੇਖਦੇ ਆ ਕਿੰਨਾ ਟਾਈਮ ਲੱਗਦਾ 6:33 ਮਿੰਟ ਹੋਏ ਨੇ ਚਲੋ ਓਕੇ ਗੱਡੀ ਦੇ ਕਦੇ ਨੀ ਯਾਦਾ ਨਹੀਂ ਆ ਸਕਦਾ ਜਦੋਂ ਬਾਈਕ ਤੇ ਆਉਂਦਾ ਗੱਡੀ ਦੇ ਵਿੱਚ ਜ਼ਿਆਦਾਤਰ ਜਿਹੜੇ ਬੰਦੇ ਆਉਂਦੇ ਆ ਕਾਰ ਦੇ ਵਿੱਚ ਹਿਲ ਇਰੀਆ ਤੇ ਉਹਨਾਂ ਨੂੰ ਵੋਮਟਿੰਗ ਦੀ ਪ੍ਰੋਬਲਮ ਬਹੁਤ ਆਉਂਦੀ ਆ ਤੇ ਇਹ ਬਾਈਕ ਤੇ ਨਹੀਂ ਆਉਂਦੀ ਕਦੇ ਵੀ ਇਦਾਂ ਦੀ ਪ੍ਰੋਬਲਮ ਕਰਾਸ ਕਰਸ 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 ਉਹ ਉਹ ਗੈਟ ਦ ਕਮੋਡਾ ਆਹੋ ਆਲਾ ਤੇ ਖਮੋੜ ਨਾਲ ਦੀ ਨਾਲ ਮੈਂ ਚੱਲ ਰਿਹਾ ਮਾਰਾ ਇਹਦੇ ਤੋਂ ਸਾਰਾ ਆਪ ਨੂੰ ਪਤਾ ਲੱਗ ਜਾਂਦਾ ਵੀ ਕਿੱਥੋਂ ਕਿੱਥੋਂ ਕਿਹੜਾ ਰੋਡ ਕਦਾ ਖਾਣੇ ਕੇ ਲਈ ਮੇਰੇ ਪਾਸ ਕੁਛ ਨਹੀਂ ਹੈ ਉਹ ਤੂੰ ਕੁਝ ਖਾਣ ਲਈ ਤਾਂ ਨਹੀਂ ਸਵਾਗਤ ਗਰਮ ਪਰੋਠਾ ਖਾ ਲਈਏ ਅਚਾਰ ਇਹ ਸਾ ਪਤਰੰਗਾ ਚਾ ਅੰਬ ਦਾ ਚਾਰ ਕ੍ਰੇਲਿਆਂ ਦਾ ਚਾਰ ਡੇਲਿਆਂ ਦਾ ਚਾਰ ਠੀਉਂ ਦਾ ਚਾਰ ਇਹ ਚਾਰ ਸਪੈਸ਼ਲ ਸਰੋਂ ਦੇ ਤੇਲ ਵਿੱਚ ਤਿਆਰ ਕੀਤੇ ਗਏ ਨੇ ਮੇਰੇ ਵੀਰ ਜੀ ਲਓ ਜੀ ਬ੍ਰੇਕਫਾਸਟ ਆਪਾਂ ਕਰ ਲਿਆ ਆ ਤੇ ਹੁਣ ਆਪਾਂ ਅੱਗੇ ਵਧਾਂਗੇ ਅੱਗੇ ਰਸਤੇ ਦੇ ਵਿੱਚ ਆਪਾਂ ਨੂੰ ਪਹਿਲਾਂ ਪਹਿਲਾਂ ਆਏਗਾ ਕਾਂਗੜਾ ਕਾਂਗੜੇ ਤੋਂ ਅੱਗੇ ਫਿਰ ਆਪਾਂ ਪਲੰਪੁਰ ਜਾਵਾਂਗੇ ਪਲੰਪੁਰ ਤੋਂ ਅੱਗੇ ਵੀਰ ਬਿਲਿੰਗ ਵੀਰਬਿਲਿੰਗ ਜਗਾ ਆ ਬੇਸਿਕਲੀ ਪੈਰਾਗਲਾਈਡਿੰਗ ਦੀ ਬਹੁਤ ਮਸ਼ਹੂਰ ਆ ਤੇ ਅਸੀਂ ਫਲਾਈਂਗ ਕਰਦੇ ਹਾਂ ਤੁਹਾਨੂੰ ਪਤਾ ਹੋਵੇ ਜ਼ਰਾ ਗਲਾਈਡਿੰਗ ਕਰਦੇ ਹਾਂ ਪੈਰਾਮੋਟਰਿੰਗ ਕਰਦੇ ਤੇ ਇਸ ਕਰਕੇ ਅਸੀਂ ਉੱਥੇ ਚਲੇ ਆ ਕਿਉਂਕਿ ਹੁਣ ਉੱਥੇ ਖੁੱਲ ਗਿਆ ਮਾਹੌਲ ਤੇ ਟ੍ਰੇਨਿੰਗ ਚੱਲ ਰਹੀ ਹੈ ਜਿਹੜੇ ਨਵੇਂ ਸਟੂਡੈਂਟ ਲਈ ਜਿਹੜੇ ਫਲਾਈਂਗ ਸਿੱਖਦੇ ਨੇ ਤੇ ਵੀਰਬਿਲਿੰਗ ਬਾਰੇ ਮੈਂ ਦੱਸ ਰਿਹਾ ਅਸੀਂ ਵੀਰਬਿਲਿੰਗ ਐਸੀ ਜਗ੍ਹਾ ਮੈਂ ਤੁਹਾਨੂੰ ਜਾ ਕੇ ਉਸ ਵੀਡੀਓ ਦਿਖਾਉਂਗਾ ਤੇ ਇੱਥੇ ਵਰਲਡ ਕੱਪ ਹੁੰਦਾ ਆਪਣਾ ਪੈਰਾ ਪੈਰਾਗਲਾਈਡਿੰਗ ਦਾ ਥੋੜੇ ਪੂਰੇ ਪੂਰੇ ਕੰਟਰੀਆਂ ਤੋਂ ਲੋਰੇ ਆਉਂਦੇ ਨੇ ਇੱਥੇ ਬੜੇ ਉਕੇ ਇੱਧਰ ਅਮਰੀਕਾ ਇੰਗਲੈਂਡ ਆਸਟ੍ਰੇਲੀਆ ਇੱਥੇ ਫਲਾਈਂਗ ਬਹੁਤ ਜ਼ਿਆਦਾ ਹੈ ਇੱਥੇ ਪੈਰਾਗਲਾਈਡਿੰਗ ਬਹੁਤ ਕਰਦੇ ਆ ਉਹ ਸਾਰੇ ਇੱਥੇ ਫਿਰ ਆ ਕੇ ਫਲਾਈਂਗ ਕਰਕੇ ਵਰਲਡ ਕੱਪ ਦੇ ਵਿੱਚ ਉਹ ਪਾਰਟਿਸਿਪੇਟ ਕਰਦੇ ਆ ਤਾਂ ਉਹ ਜਗ੍ਹਾ ਤੇ ਆਪਾਂ ਅੱਜ ਚਲੇ ਹਾਂ ਮੇਰੇ ਨਾਲ ਦਾ ਇੱਕ ਪਾਇਲਟਾ ਮੁੰਡਾ ਜਸ਼ਨ অলਰੈਡੀ ਇੱਥੇ ਪਹੁੰਚਿਆ ਹੋਇਆ ਹੈ ਤਾਂ ਕੰਮ ਮੇਰੇ ਕੋਲ ਇੱਕ ਮਹੀਨਾ ਡੇਢ ਮਹੀਨਾ ਉੱਥੇ ਲਾਏਗਾ ਪਰ ਅਸੀਂ ਤਾਂ ਸ਼ਾਇਦ ਕੱਲ ਵਾਪਸ ਆ ਜਾਈਏ ਕਿਉਂਕਿ ਸਾਡਾ ਅਗਲੇ ਗਾੜੇ ਦਾ ਸ਼ੂਟ ਵੀ ਆ ਸਾਡਾ ਜਿਹੜਾ ਮੇਨ ਕਮੋ ਉਹ ਤੁਹਾਨੂੰ ਪਰਦੀ ਸੀ ਕਿ ਤੁਕਿਆਂ ਕਾਂਗੜਾ ਜਿੱਦਾਂ ਤੁਹਾਨੂੰ ਦੱਸਿਆ ਸੀ ਵੀ ਕਾਂਗੜਾ ਫੋਰਟ ਇਹ ਕਾਂੰਡੇ ਦਾ ਕਿਲਾ ਸਾਡੇ ਬੈਕਟੂ ਤੁਸੀਂ ਦੇਖ ਰਹੇ ਹੋ ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਵੀ ਰਾਜ ਰਿਹਾ ਇਹਦੇ ਅੰਦਰ ਇੱਕ ਵਾਰ ਮੈਂ ਗਿਆ ਸੀ ਇਹਦੇ ਵਿੱਚ ਸਾਰੀ ਹਿਸਟਰੀ ਜੇ ਤੁਸੀਂ ਦੇਖਣੀ ਹੈ ਤਾਂ ਇੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਕਾਂਗੜਾ ਫੋਰਟ ਇਹਦੇ ਬੈਕ ਸਾਈਡ ਤੇ ਕਿਲੇ ਦੀ ਬੈਕ ਸਾਈਡ ਤੇ ਬਹੁਤ ਛੋਟਾ ਜਿਹਾ ਸਾਹਮਣੇ ਇੱਕ ਡਰਾਫਟ ਦਿਖ ਰਿਹਾ ਉਹ ਬਿਲਕੁਲ ਸਾਹਮਣੇ ਜੇ ਸ਼ਾਇਦ ਤੁਹਾਨੂੰ ਨਜ਼ਰ ਆਦਾ ਹੋਵੇ ਉਹ ਫਿਰ ਬਹੁਤ ਵੱਡੀ ਗਰਾਊਂਡ ਹੈ ਜਦੋਂ ਤੁਸੀਂ ਕਿਲੇ ਦੇ ਟਾਪ ਤੇ ਜਾਓਗੇ ਤੁਹਾਨੂੰ ਉਹ ਗਰਾਊਂਡ ਉੱਥੋਂ ਦਿਖੇਗੀ ਜਾਂ ਤੁਸੀਂ ਇਹਨੂੰ ਗੂਗਲ ਮੈਪ ਤੇ ਵੀ ਦੇਖ ਸਕਦੇ ਹੋ ਉਹ ਗਰਾਊਂਡ ਇੰਨੀ ਕਿ ਸੋਹਣੀ ਹੈ ਉੱਥੇ ਸਾਰੇ ਜਿਹੜੇ ਕਿਲੇ ਦੇ ਵਿੱਚ ਜਿੰਨੀ ਵੀ ਸੈਨਾ ਰਹਿੰਦੀ ਸੀ ਸਾਰੀ ਉੱਥੇ ਅਭਿਆਸ ਕਰਿਆ ਕਰਦੀ ਸੀ ਲੜਾਈ ਦਾ ਜੰਗ ਦਾ ਅਭਿਆਸ ਕਰਿਆ ਕਰਦੀ ਸੀ ਤੇ ਉਹ ਗਰਾਊਂਡ ਦੇ ਵਿੱਚ ਅਸੀਂ ਇੱਕ ਗਾਣਾ ਵੀ ਸ਼ੂਟ ਕਰ ਚੁੱਕੇ ਹਾਂ ਪਹਿਲਾਂ ਇੱਥੇ ਰਹਿਣ ਦਾ ਸਾਨੂੰ ਮੌਕਾ ਮਿਲਿਆ ਕੈਂਪਿੰਗ ਲਈ ਵੀ ਬਹੁਤ ਵਧੀਆ ਜਗ੍ਹਾ ਹੈ ਜੇ ਤੁਸੀਂ ਕਦੇ ਆਓ ਤਾਂ ਕਾਗੜਾ ਪਹੁੰਚੋ ਤਾਂ ਕਾਗੜਾ ਫੋਰਟ ਜ਼ਰੂਰ ਦੇਖਿਓ ਤੇ ਕਾਗੜੇ ਦੇ ਬੈਕ ਸਾਈਡ ਤੇ ਇੱਕ ਗਰਾਊਂ ਅਸੀਂ ਆਇਆ ਕਿਉਂਕਿ ਅਸੀਂ ਜਾਣਾ ਹੈਗਾ ਬੀਰ ਬੀਲਿੰਗ ਪਹਿਲਾਂ ਵੀ ਦੱਸਿਆ ਸੀ ਤਾਂ ਕਰਕੇ ਸਾਡੇ ਕੋਲ ਸਮਾਂ ਥੋੜਾ ਜਿਹਾ ਘੱਟ ਤਾਂ ਤੇ ਗਰਮੀ ਵੀ ਬਹੁਤ ਜ਼ਿਆਦਾ ਹੋ ਚੁੱਕੀ ਆ ਇੱਥੇ ਦਾ 뷰 ਜਿਹੜਾ ਸ਼ਾਮ ਦਾ 뷰 ਬਸ ਸੋਹਣਾ ਤੋਂ ਇੱਥੇ ਫਿਰ ਤੁਹਾਨੂੰ ਕਦੇ ਦੁਬਾਰਾ ਸਪੈਸ਼ਲ ਆਪਾਂ ਇੱਕ ਬਲੌਗ ਤੁਹਾਨੂੰ ਬਣਾ ਕੇ ਦਵਾਂਗੇ ਬਾਈ ਸੇਅਰ ਓਕੇ ਜੀ ਥੈਂਕ ਯੂ ਭਾਜੀ ਥੈਂਕ ਯੂ ਬਾਅਦ ਵਿੱਚ ਜੀ ਮਿਲਦੇ ਹਾਂ ਆਪਾਂ ਥੱਲੇ ਆ ਕੇ

ਹਾ ਮੇਰਾ ਆਹ ਵਾਲਾ ਕੈਮਰਾ ਬੰਦ ਹੋ ਗਿਆ ਇਹਦੀ ਬੈਟਰੀ ਖਤਮ ਹੋ ਗਈ ਕੈਮਰਾ ਆਪਣੇ ਦੋਵੇਂ ਦੋਨੇ ਕੈਮਰੇ ਬੰਦ ਹੋ ਗਏ ਇਧਰ ਵੀ ਕੈਮਰਾ ਬੰਦ ਹੋ ਗਿਆ ਤੇ ਮੋਟਰਸਾਈਕਲ ਵੀ ਡਿੱਗ ਵੀ ਅਸੀਂ ਇੱਕ ਵਾਰੀ ਬਚ ਗਿਆ ਨਾਲ ਲੱਗੜ ਕਰਕੇ ਬਚਤ ਰਹੀ ਇਹਦੇ ਤੇ ਨਿਸ਼ਾਨ ਪੈ ਗਏ ਨੇ ਤੇ ਆ ਥੋੜਾ ਜਿਹਾ ਪੈਨੀਅਰ ਆਪਣੇ ਇਥੇ ਡੈਂਟ ਪੈ ਗਿਆ ਇਹ ਤਾਂ ਹੋ ਜਾਏਗਾ ਠੀਕ ਤੇ ਇਦਾਂ ਹੀ ਆ ਫਰੋਫਰੋਡਿੰਗ ਦੇ ਵਿੱਚ ਜਦੋਂ ਤੁਸੀਂ ਜਾਣਦੇ ਹੋ ਸਤਿ ਸ੍ਰੀ ਅਕਾਲ ਦੋਸਤੋ ਵਿਵਾਗ ਕਲਮ ਦੇਖ ਰਹੇ ਹੋ ਤੁਸੀਂ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਅਤੇ ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਵਾਲੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਲੈਣ ਤਾਂ ਜੋ ਆਪਣੇ ਚੈਨਲ ਦੇ ਉੱਤੇ ਹੋਣ ਵਾਲੇ ਹਰ ਇੱਕ ਵੱਡੇ ਛੋਟੇ ਅਪਡੇਟ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ